ਲਓ ਜੀ ਸਾਰੇ ਸਤਿ ਸ੍ਰੀ ਅਕਾਲ ਜੀ। ਅੱਜ ਪਿੰਡ ਬੂਲਾ ਰਾਏ ਦੇ ਸਰਪੰਚ ਸਾਹਿਬ ਦੇ ਕੰਮ ਦਿਖਾਉਣੇ ਆ ਤੁਹਾਨੂੰ ਜੀ। ਆਹ ਸਾਰੀ ਬਾਜ਼ਾਰ ਸਫਾਈ ਕਰੀ ਜਾਂਦੇ ਜੀ। ਆਹ ਵੇਖੋ, ਤੇ ਬਾਕੀ ਇੱਕ ਹੋਰ ਹੈਰਾਨਗੀ ਵਾਲੀ ਗੱਲ ਸੁਣਾਉਣਾ ਤੁਹਾਨੂੰ, ਸਰਪੰਚ ਸਾਹਿਬ ਆਪ ਟਰੈਕਟਰ ਚਲਾ ਰਹੇ ਜੀ। ਯਾਨੀ ਕਿ ਸਰਪੰਚ ਸਾਹਿਬ ਆਪ ਲੱਗੇ ਨੇ, ਆਪ ਟਰੈਕਟਰ ਚਲਾ ਰਹੇ ਨੇ ਤੇ ਆਪ ਪਿੰਡ ਦੀ ਸਫਾਈ ਕਰਾ ਰਹੇ। ਵੇਖ ਲਓ ਜੀ। ਸਰਪੰਚ ਸਾਹਿਬ, ਕੀ ਹਾਲ ਹੈ ਜੀ?
ਵਧੀਆ ਵਧੀਆ ਜੀ ਡਾਕਟਰ ਸਾਹਿਬ ਜੀ।
ਬੜੀ ਮਿਹਰਬਾਨੀ ਤੁਹਾਡੀ, ਤੁਸੀਂ ਆਪ ਟਰੈਕਟਰ ਚਲਾ ਕੇ ਆਪ ਬਾਜ਼ਾਰ ਦੀ ਸਫਾਈ ਕਰਾ ਰਹੇ ਹੈ।
ਨਹੀਂ, ਫਿਰ ਅੱਗੇ ਹੁਣ ਕਰਨਾ ਬੰਦਾ ਸੇਵਾ ਸਮਝ ਕੇ ਕਰਨਾ, ਫਿਰ ਵਾਂਝ ਤਾਂ ਫਿਰ।
ਨਹੀਂ ਨਹੀਂ, ਸਰਪੰਚ ਹੋਣ ਤੇ ਹੋਣੇ ਵੀ ਇਹੀ ਚਾਹੀਦੇ ਜੀ।
ਹਾਂਜੀ, ਆਪਾਂ ਸਾਰੇ ਪਿੰਡ ਦੇ ਛੱਪੜ ਤੇ ਵੀ ਸਾਰੀ ਸਫਾਈ ਕਰਤੀ ਏ।
ਹਾਂਜੀ।
ਤੋੜ ਇੱਕ ਨਹੀਂ ਖਾਨ ਜੀ।
ਅੱਛਾ, ਇਹ ਵਾਲੇ ਦੀ? ਵਾਹ ਜੀ ਵਾਹ।
ਅਗਲਾ ਤੇ ਵੀ ਛੱਪੜ ਖਾਲੀ ਕਰਤਾ।
ਅੱਛਾ।
ਹਾਂ, ਸਾਰੇ ਪਿੰਡ ਦੀ ਅੱਗੇ ਸਫਾਈ ਕੀਤੀ, ਹੁਣ ਦੁਬਾਰੇ ਕਰਾਤੀ ਫੇਰ ਜੀ।
ਵਾਹ ਜੀ।
ਨਾਲ ਬੰਦੇ ਰੱਖ ਕੇ ਆਪ ਚਲਾਈ ਦਾ ਟਰੈਕਟਰ।
ਬਾਕੀ ਹੁਣ ਕੰਮ ਇਹ ਖਾਲੀਆਂ ਰਹਿ ਗਿਆ ਤੁਹਾਡਾ ਹੈ।
ਆਮ ਬੰਦਾ ਤਾਂ ਲੱਗਦਾ ਹੀ ਨਹੀਂ।
ਖਾਲੀਆਂ ਕਦੋਂ ਬਣਾਓਗੇ? ਖਾਲੀਆਂ ਕੰਮ ਖਰਾਬ।
ਸਾਰੀਆਂ ਬਸ ਥੋੜਾ ਜਿਹਾ ਅਜੇ ਕੋਈ ਚੀਜ਼ ਆਈ ਨਹੀਂ, ਜਦੋਂ ਆ ਗਏ ਤਾਂ ਉਸ ਵੇਲੇ ਲੱਗ ਪਾਂਗੇ।
ਅੱਛਾ ਅੱਛਾ, ਗ੍ਰਾਹਕ ਉਧਰ ਨਹੀਂ ਆਏ ਹੈ।
ਆਪ ਦੇ ਜਦੋਂ ਜਿੰਨੇ ਕੁ ਹੋਏ ਉਹਨਾਂ ਕੀਤੀ ਜਾਂਦੇ ਆ।
ਵਾਹ ਜੀ, ਨਹੀਂ ਫਿਰ ਵੀ ਬੜੀ ਹਿੰਮਤ ਸਰਪੰਚ ਸਾਹਿਬ ਦੀ ਵੀ ਆਪ ਦਾ ਟਰੈਕਟਰ ਲਿਆ ਕੇ ਤੇ ਆਪ ਹੀ ਚਲਾਈ ਖੜੇ ਹੈ, ਨਾਲ ਬੰਦੇ ਲਾਏ ਨੇ।
ਬਸ ਰੱਖਾ
ਵਾਹ ਜੀ।
ਕੋਈ ਨਹੀਂ ਕਰੀ ਫਿਰ।
ਆਹ ਵੇਖੋ ਹੈਂ। ਸਾਰੇ ਸਰਪੰਚਾਂ ਨੂੰ ਬੇਨਤੀ ਹੈ ਵੀ ਇਸ ਤਰ੍ਹਾਂ ਪਿੰਡ ਦੀ ਸਫਾਈ ਕਰਨ। ਜੇ ਸਫਾਈ ਹੋ ਗਈ ਇੱਥੇ ਗੰਦ ਵੱਜਣਾ ਹੀ ਨਹੀਂ ਜੀ। ਜੇ ਦੋ ਬੱਠਲ ਗੰਦ ਪਿਆ ਤੇ ਲੋਕਾਂ ਨੇ ਦੋ ਹੋਰ ਸੱਟ ਰਹੇ ਨੇ, ਚਾਰ ਹੋ ਜਾਣੇ ਨੇ। ਜੇ ਇੱਥੇ ਗੰਦ ਪਿਆ ਹੀ ਨਾ ਹੋਵੇਗਾ, ਕਿਸੇ ਜ਼ਰੂਰਤਾਂ ਨਹੀਂ ਪੈਣੀ, ਗੰਦ ਸੱਟੇਗਾ।
ਸਹੀ ਆ, ਇਹ ਤਾਂ ਗੱਲ ਹੈਗੀ। ਇਹਨਾਂ ਅੱਗੇ ਆਖਿਆ ਵੀ ਪਿੰਡ ਦੇ ਆਲੇ ਦੁਆਲੇ ਨਾ ਹਰ ਕੋਈ
ਆਪਾਂ ਆਪਾਂ ਹਪਾਈ ਕਰਦੇ ਨੇ।
ਵਾਹ ਜੀ ਵਾਹ।
ਹਾਂ, ਠੀਕ ਹੈ ਡਾਕਟਰ ਸਾਹਿਬ।
ਨਹੀਂ, ਆਮ ਬੰਦਾ ਨਹੀਂ ਨਾ ਕਰ ਸਕਦਾ, ਨਾਲ ਸਰਪੰਚ ਰਲੇ ਨਾਲ, ਜਿਵੇਂ ਹੁਣ ਤੂੰ ਸਰਪੰਚ ਨੇ ਹੋਣ।
ਹਾਂ, ਇਹ ਦੂਜੇ ਦੋ ਬੰਦੇ ਤਿੰਨ ਹੋਣ ਤਾਂ ਕੰਮ ਚੱਲਦਾ ਹੈ, ਐਵੇਂ ਨਹੀਂ ਚੱਲਦਾ।
ਹਾਂਜੀ, ਨਾ ਇਕੱਲੇ ਸਰਪੰਚ ਸਾਹਿਬ ਕਰ ਸਕਦੇ ਨੇ ਤੇ ਨਾ ਬੰਦਾ ਆਮ ਇੱਕ ਅੱਧਾ ਕਰ ਸਕਦਾ,
ਇਹ ਹਰ ਸੰਜੋਗ ਨਾਲ ਹੁੰਦਾ।
ਨਾ ਨਾ, ਇਹ ਹਾਂ, ਇਹ ਵਿੱਚੋਂ ਨਾ ਚੱਲ ਟਕਾ।
ਸਹਿਯੋਗ ਨਾਲ। ਤੇ ਬਾਕੀ ਫਰਜ਼ ਬਣਦਾ ਆਂਢ ਗੁਆਂਢ ਦਾ, ਜਿਨ੍ਹਾਂ ਦੇ ਘਰ ਸਾਹਮਣੇ ਹੈਗੇ, ਨਾਲ ਲੱਗਣ, ਰੂੜੀ ਨਾ ਲਾਵਣ ਜੀ।
ਬਿਆਨ ਰੂੜੀ ਨਾ ਲਾਵਣ।
ਨਹੀਂ ਨਹੀਂ, ਬੜੀ ਹਿੰਮਤ, ਬਹੁਤ ਸਰਪੰਚ ਸਾਹਿਬ ਦੀ ਹਿੰਮਤ। ਸਰਪੰਚ ਸਾਹਿਬ, ਤੁਹਾਡਾ ਨਾਮ, ਸ਼ੁਭ ਨਾਮ ਕੀ ਜੀ?
ਉਹ ਜੋਗਿੰਦਰ ਸਿੰਘ ਜੀ।
ਸਰਦਾਰ ਜੋਗਿੰਦਰ ਸਿੰਘ, ਨਾਲ ਸਵਾਮੀ ਸਾਹਿਬ ਜਥੇਦਾਰ ਵੀ ਰਹੇ ਨੇ, ਹੈਂ?
ਨਾਲ ਜੈ ਦਾ ਨਾਲ ਸਰਪੰਚ
ਨਹੀਂ ਨਹੀਂ, ਬੜੀ ਵਧੀਆ ਗੱਲ ਹੈ ਜੀ।
ਚਲੋ ਮਾਲਕ ਨੇ ਮੌਕਾ ਦਿੱਤਾ ਤਾਂ ਹੁਣ ਕੋਈ ਨਾ ਕੋਈ ਤਾਂ।
ਨਹੀਂ ਨਹੀਂ, ਕਰਨੀ ਚਾਹੀਦੀ ਸੀ, ਬਿਲਕੁਲ ਜੀ, ਬਿਲਕੁਲ।
ਅੱਗੇ ਕਰ ਲੈਂਦਾ ਸੀ ਹੁਣ ਤਾਂ।
ਮੈਨੂੰ ਪਤਾ ਹੈ ਕਿ ਮੈਂ ਆਸ਼ੀਰਵਾਦ ਮੈਂ ਹੀ ਦਿੱਤਾ ਸੀ, ਪੁੱਛ ਲਓ ਸਰਪੰਚ ਸਾਹਿਬ ਕੋਲੋਂ।
ਜੀ ਜੀ।
ਇਹ ਨਾ ਸਰਪੰਚ ਸਾਹਿਬ ਕੋਈ ਨਹੀਂ ਬਣੇ ਸੀ ਉਦੋਂ।
ਉਹ ਫਿਰ ਨਾਕੇ ਤੇ ਹੀ ਹੋਰ ਆਪਾਂ ਆਨੇ ਵੀ ਚਲੋ।
ਦੋ ਸਾਲ ਪਹਿਲਾਂ ਹੀ ਗੱਲ ਏ। ਇਹ ਲੈ ਕੇ ਨਾ ਸੋਟੀ ਤੇ ਖਾਲੀ ਸਾਫ ਕਰਦੇ ਪਏ ਸੀ।
ਹਾਂ।
ਮੈਂ ਸਰਪੰਚ ਸਾਹਿਬ ਅਹ ਨਹੀਂ ਸਰਪੰਚ ਸਾਹਿਬ, ਮੈਂ ਕਿਹਾ ਜਥੇਦਾਰੀ ਸਰਪੰਚ ਤੁਹਾਨੂੰ ਬਣਨਾ ਚਾਹੀਦਾ, ਤੁਹਾਡੇ ਵਰਗਾ ਬੰਦਾ ਬਣਨਾ ਚਾਹੀਦਾ ਸਰਪੰਚ।
ਆ ਦਿਓ ਆ।
ਤੇ ਜਿਹੜਾ ਸਰਪੰਚ ਹੁੰ- ਬਣਨ ਤੋਂ ਪਹਿਲਾਂ ਵੀ ਕੰਮ ਕਰਦਾ ਹੋਵੇ ਤੇ ਬਾਅਦ 'ਚ ਤੇ ਕਰੇਗਾ ਹੀ।
ਕਰੇ ਤਾਂ।
ਹਾਂ, ਤੇ ਬੜੀ ਮਿਹਰਬਾਨੀ ਸਰਪੰਚ ਸਾਹਿਬ ਦੀ। ਠੀਕ ਹੈ ਜੀ।
ਸ਼ਾਨ ਮਿਲ ਗਈ।
ਤੇ ਜੋ ਵੀ ਸਰਪੰਚ ਤੁਹਾਡੇ ਪਿੰਡ ਦਾ ਵਧੀਆ ਕੰਮ ਕਰਦਾ ਹੈ, ਸਾਨੂੰ ਦੱਸੋ, ਠੀਕ ਹੈ, ਉਹਨਾਂ ਦੀ ਵੀਡੀਓ ਬਣਾ ਕੇ ਅਸੀਂ ਭੇਜਾਂਗੇ ਜੀ। ਬੜੀ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਸਾਹਿਬ।
ਤੇ ਹੋਰ ਸਰਪੰਚ ਸਾਹਿਬ, ਤੁਹਾਡੇ ਕੋਈ ਪਿੰਡ ਦੀ ਪ੍ਰੋਬਲਮ ਕੀ? ਕੋਈ ਨਸ਼ਾ ਪੱਤਾ ਬੰਦ ਹੀ ਹੈ ਤੁਹਾਡੇ ਪਿੰਡ 'ਚ ਮੈਨੂੰ ਲੱਗਦਾ?
ਪ੍ਰੋਬਲਮ ਹਾਂ, ਬਸ ਗੋਲੀ ਤੱਪੇ ਵਾਲਾ ਜਿਹੜੇ ਹੈਂਟਰ ਦੀ ਲੱਗੀ ਉਹ ਹੀ ਖਾਸ, ਬਾਕੀ ਓਡਾ ਨਹੀਂ ਹੈਗਾ ਕੋਈ ਐਵੇਂ।
ਅੱਛਾ, ਚਲੋ ਚਲੋ। ਅੱਛਾ, ਅੱਗੇ ਤਾਂ ਬੜਾ ਨਸ਼ਾ ਸੀ।
ਹਾਂ, ਬਾਕੀ ਜਿਹੜੇ ਪਹਿਲੇ ਹੁਣ ਖਰਾਬ ਹੋਏ ਖੜੇ ਨੇ ਜਿਵੇਂ ਦੋ ਚਾਰ ਜੇ ਉਸ ਤਰ੍ਹਾਂ ਹੀ ਉਹਦਾ ਉਹ ਨਹੀਂ, ਉਹ ਕੋਲ ਬਚਤ ਬੜੀ ਹੋ ਗਈ ਹੈ।
ਹਾਂ ਹਾਂ, ਠੀਕ ਠੀਕ। ਬੜੀ ਬੜੀਆ, ਜਦੋਂ ਤੁਸੀਂ ਅਨਾਉਂਸਮੈਂਟ ਕਰਾਈ ਹੈ ਨਾ।
ਹਾਂ ਹਾਂ, ਅਨਾਉਂਸਮੈਂਟ ਕਰਾਈ ਹੈ, ਸਰਾਈ ਸਾਹਿਬ ਵੀ ਆਏ ਨੇ। ਹਾਂਜੀ ਹਾਂਜੀ, ਸਰਾਈ ਸਾਹਿਬ ਆਏ ਨੇ, ਆ ਤੇ ਉਹਨਾਂ ਨੇ ਸ- ਸੁਝਾਅ ਦਿੱਤਾ ਹੈ ਵੀ ਚਲੋ ਇਸ ਚੀਜ਼ਾਂ ਤੋਂ ਬਚਣਾ ਚਾਹੀਦਾ ਹੈ ਤੇ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ।
ਠੀਕ ਠੀਕ ਹੈ। ਬਚਣਾ ਚਾਹੀਦਾ, ਠੀਕ ਹੈ। ਹਾਂਜੀ, ਸਾਥ ਦੇਣਾ ਚਾਹੀਦਾ।
ਹਾਂ।
ਚਲੋ, ਬੜੀ ਮਿਹਰਬਾਨੀ ਜੀ। ਠੀਕ ਹੈ ਜੀ।